ਪੰਜਾਬੀ ਸੰਗੀਤਕ ਹਲਕਿਆਂ ਦੇ ਵਿੱਚ ਅੱਜ ਬੜਾ ਦੁੱਖ ਦਾ ਦਿਨ ਹੈ। ਪੰਜਾਬੀ ਗਾਇਕੀ ਦੇ ਉਹ ਸਿਰਮੌਰ ਹਸਤਾਖਰ ਜਨਾਬ surindershinda ਜੀ ਇਸ ਫਾਨੀ ਜਹਾਨ ਤੋਂ ਰੁਖਸਤ ਹੋ ਗਏ ਨੇ। ਬੀਤੇ ਦਿਨੇ ਵੀ ਉਹਨਾਂ ਦੇ ਅਕਾਲ ਚਲਾਣੇ ਦੀਆਂ ਕੁਝ ਗਲਤ ਖਬਰਾਂ ਪਈਆਂ, ਪਰ ਅੱਜ ਵੀ ਲੋਕ ਇਹ ਕਹਿ ਰਹੇ ਸਨ ਕਿ ਇਹ ਖਬਰ ਗਲਤ ਹੀ ਹੋਵੇ, ਪਰ ਇਹ ਖਬਰ ਸੱਚ ਨਿਕਲੀ। surindershinda ਜੀ ਸਾਨੂੰ ਸਾਰਿਆਂ ਨੂੰ ਜਿਸਮਾਨੀ ਤੌਰ ਤੇ ਛੱਡ ਕੇ ਇਸ ਜਹਾਨੋਂ ਕੂਚ ਚਲਾਣਾ ਕਰ ਗਏ ਨੇ, ਪਰ ਉਹਨਾਂ ਦੀਆਂ ਯਾਦਾਂ ਹਮੇਸ਼ਾ ਸਾਡੇ ਦਿਲਾਂ ਦੇ ਵਿੱਚ ਵਸਦੀਆਂ ਰਹਿਣਗੀਆਂ। surindershinda ਜੀ ਜਿਨ੍ਹਾਂ ਨੇ ਆਪਣੇ ਸੰਗੀਤਕ ਸਫ਼ਰ ਦੇ ਦੌਰਾਨ ਐਸੇ ਮੀਲ ਪੱਥਰ ਗੱਡੇ ਨੇ ਕਿ ਸ਼ਾਇਦ ਹੀ ਏਡੀ ਵੱਡੀ ਕਾਮਯਾਬੀ ਕਿਸੇ ਗਾਇਕ ਦੇ ਹਿੱਸੇ ਆਵੇ। ਜੇਕਰ ਉਹ ਗਾਇਕੀ ਦੇ ਖੇਤਰ ਦੇ ਵਿੱਚ ਵਿਚਰੇ ਤਾਂ ਵੀ ਉਹਨਾਂ ਨੇ ਟੀਸੀ ਵਾਲੇ ਬੇਰ ਤੋੜ ਕੇ ਆਪਣੀ ਝੋਲੀ ਦੇ ਵਿੱਚ ਸਜਾਏ, ਤੇ ਜੇਕਰ ਉਹ ਅਦਾਕਾਰੀ ਦੇ ਖੇਤਰ ਦੇ ਵਿੱਚ ਗਏ ਤਾਂ ਉੱਥੇ ਵੀ ਉਹਨਾਂ ਨੇ ਚੰਗਾ ਨਾਮਣਾ ਖੱਟਿਆ। ਸੰਗੀਤ ਦੀ ਦੁਨੀਆ ਦੇ ਵਿੱਚ ਵੀ ਉਹਨਾਂ ਨੇ ਬਹੁਤ ਵਧੀਆ ਫਿਲਮੀ ਸੰਗੀਤ ਵੀ ਦਿੱਤਾ ਹੈ। surindershinda ਇੱਕ ਬਹੁਪੱਖੀ ਸ਼ਖਸੀਅਤ ਸਨ। ਉਹਨਾਂ ਦੀ ਸ਼ਖਸੀਅਤ ਦੇ ਬਾਰੇ ਅੱਜ ਜਦੋਂ ਉਹ ਸਾਡੇ ਵਿਚਕਾਰ ਜਿਸਮਾਨੀ ਤੌਰ ਤੇ ਨਹੀਂ ਹਨ, ਉਹਨਾਂ ਦੇ ਸਾਥੀ ਪਾਲੀ ਦੇਤਵਾਲੀਆ ਜੀ ਸਾਡੇ ਨਾਲ ਜੁੜੇ ਹੋਏ ਨੇ ਆਪਣੇ ਵਿਚਾਰ ਸਾਂਝੇ ਕਰਨ ਦੇ ਵਾਸਤੇ।
ਬਸ ਜੋਗੀ ਜੀ, ਗੱਲ ਇਹ ਆ ਵੀ ਇਹ ਬਹੁਤ ਵੱਡਾ ਘਾਟਾ ਪੈ ਗਿਆ ਆਪਾਂ ਨੂੰ, ਇਹ ਸਾਡੇ ਪੰਜਾਬੀ ਸੱਭਿਆਚਾਰ ਨੂੰ, ਸਾਡੇ ਸਰੋਤਿਆਂ ਨੂੰ, ਪਰਿਵਾਰ ਨੂੰ ਇਹ ਨਾ ਭੁੱਲਣ ਜੋਗਾ ਦੁੱਖ ਆ ਬਾਈ ਜੀ। ਹਮੇਸ਼ਾ ਪਰਮਾਤਮਾ ਅੱਗੇ ਬੇਨਤੀ ਕਰਦੇ ਆ ਵੀ ਸੱਚੇ ਪਾਤਸ਼ਾਹ ਪਰਮਾਤਮਾ ਸਾਰੇ ਪਰਿਵਾਰ ਨੂੰ ਦੁੱਖ ਸਹਿਣ ਦਾ ਬਲ ਬਖਸ਼ੇ ਹਮੇਸ਼ਾ। ਇਹੋ ਜਿਹਾ ਕਲਾਕਾਰ ਬਾਈ ਜੀ ਕਿਸੇ ਸਦੀ 'ਚ ਹੀ ਪੰਜਾਬੀ ਕਲਾਕਾਰ ਪੈਦਾ ਹੁੰਦਾ ਹੈ ਨਾ।
ਜੀ ਬਿਲਕੁਲ, ਤੁਹਾਡੇ ਨਾਲ ਤੇ ਬਹੁਤ ਸਾਂਝ ਰਹੀ ਹੈ, ਤੁਹਾਡੇ ਤੇ ਗੀਤ ਵੀ ਇਹਨਾਂ ਨੇ ਗਾਏ।
ਮੇਰੇ ਨਾਲ ਬਾਈ ਜੀ, ਮੇਰੇ ਗੀਤ ਬਾਈ ਜੀ ਬਹੁਤ ਸਟਾਰਟਿੰਗ ਮੇਰੇ ਤੋਂ ਹੋਏ ਛਿੰਦਾ ਜੀ, ਸਟਾਰਟ ਮੈਥੋਂ ਹੋਏ ਆ surindershinda ਜੀ ਨਾ।
ਜੀ ਜੀ ਜੀ
ਤੇ ਮੇਰਾ ਸੀ ਉਹ ਰੱਖ ਲੈ ਕੈਲੰਡਰ ਯਾਰਾ ਲੰਮਿਆਂ ਰੂਟਾਂ ਤੇ, ਕੀ ਕਰਾਂ ਕਰਤਾਰੋ ਗੱਡੀ 6 ਸਿਲੰਡਰ ਦੀ, ਇਹ 76 77 ਦੀ ਗੱਲ ਆ ਜੋਗੀ ਜੀ।
ਜੀ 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 ਜੀ।
ਹਾਂ, ਤੇ ਤੁਸੀਂ ਦੇਖ ਲਓ ਵੀ ਮਹਾਰਾਜ ਜੀ।
ਔਰ ਹੁਣ ਵੀ ਪਿੱਛੇ ਜੇ ਤੁਸੀਂ ਦੋਨਾਂ ਨੇ ਇੱਕ ਗੀਤ ਇਕੱਠਿਆਂ ਨੇ ਗਾਇਆ ਸੀਗਾ।
ਹਾਂ ਹਾਂ, ਹਰ ਬੰਦਾ ਚੰਗਾ ਨਹੀਂ ਹੁੰਦਾ ਦੇਖ ਕੇ ਯਾਰ ਬਣਾਇਆ ਕਰ, ਉਹ ਵੀ ਬਹੁਤ ਅੱਛਾ ਸੀ ਗੀਤ।
ਜੀ
ਬਾਕੀ ਇਹਨਾਂ ਦਾ ਆਸਰਾ ਮਿਲਦਾ ਸੀ ਮੈਨੂੰ ਬਾਈ ਜੀ। ਹੋਰ ਵੀ ਗੀਤਕਾਰਾਂ ਦੇ ਬੜੇ ਅੱਛੇ ਅੱਛੇ ਗੀਤ ਗਾਏ ਇਹਨਾਂ ਨੇ।
ਜੀ
ਜੱਟ ਜਿਉਣਾ ਮੋੜ ਤੁਸੀਂ ਕਿੰਨਾ ਚੱਲਿਆ, ਮਿਰਜ਼ਾ ਖਰਲਾਂ ਦਾ, ਸ਼ਹੀਦ ਭਗਤ ਸਿੰਘ ਪੇਰੀ ਇਹਨਾਂ ਨੇ ਬੜੇ ਗਾਏ।
ਬਿਲਕੁਲ
ਪੁੱਤ ਜੱਟਾਂ ਦੇ ਫਿਲਮ ਤੋਂ ਸ਼ੁਰੂ ਹੋਏ, ਬੜੀਆਂ ਇਹਨਾਂ ਨੇ ਫਿਲਮਾਂ ਕੀਤੀਆਂ ਨੇ ਹਨਾ।
ਜੀ
ਤੇ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਹੈ ਤੇ ਆਪਣੇ ਚਰਨਾਂ 'ਚ ਸਥਾਨ ਦੇਵੇ ਇਹਨਾਂ ਨੂੰ ਹੈ।
ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ, ਕਿਉਂਕਿ ਬੜੇ ਔਖੀ ਘੜੀ ਹੈ ਔਰ ਪਰਿਵਾਰ ਦੇ ਵਾਸਤੇ ਵੀ ਬੜਾ ਇਹ ਇੱਕ ਨਾ ਸਹਿਣਯੋਗ ਘਾਟਾ ਹੈ। ਔਰ
ਬਹੁਤ ਔਖਾ ਬਾਈ ਜੀ, ਬਹੁਤ ਔਖਾ, ਇੱਥੇ ਦੇਖੇ ਨਹੀਂ ਜਾਂਦੇ ਲੋਕੀ ਰੋਂਦੇ ਬਾਈ ਜੀ, ਦੇਖੇ ਨਹੀਂ ਜਾਂਦੇ ਲੋਕੀ। ਮਹਾਰਾਜ ਸੱਚੇ ਪਾਤਸ਼ਾਹ।
ਜੀ, ਆਪਣੀ ਛਿੰਦਾ ਜੀ ਦੇ ਨਾਲ ਕੋਈ ਯਾਦ ਸਾਂਝੀ ਕਰਨੀ ਚਾਹੋਗੇ?
ਯਾਦ ਸਾਂਝੀ ਬਸ ਇਹ ਹੋ ਗਏ ਮਹੀਨਾ ਕੁ, ਆਪਣੇ ਰੂਹ ਪੰਜਾਬ ਦੀ ਇਕੱਠੇ ਹੋਏ ਸੀ, ਬੜੇ ਅਸੀਂ ਰਲ ਕੇ ਗਾਇਆ ਉੱਥੇ ਵੀ।
ਹੂੰ।
ਮਹਾਰਾਜ ਸੱਚੇ ਪਾਤਸ਼ਾਹ ਬੜੀ ਕਿਰਪਾ ਹੋਈ ਉੱਥੇ, ਮੈਨੂੰ ਬੜਾ ਥਾਪੀ ਦੇ ਕੇ ਜਿਹੜਾ ਵੀ ਪਾਲੀ ਕਹਿੰਦੇ ਤੈਨੂੰ ਵੀ ਲੋਕੀ ਸੁਣਦੇ ਆ, ਬਹੁਤ ਚੰਗਾ ਲੱਗਦਾ।
ਅੱਛਾ। ਹੂੰ।
ਹਮੇਸ਼ਾ ਹਾਸੇ ਮਜ਼ਾਕ 'ਚ ਰਹਿਣਾ ਬਾਈ ਜੀ ਹਮੇਸ਼ਾ।
ਜੀ ਜੀ, ਸ਼ੁਕਰੀਆ, ਸ਼ੁਕਰੀਆ ਪਾਲੀ ਜੀ।
ਹਾਂ, ਹਰ ਗੱਲ ਨੂੰ।
ਸਾਨੂੰ ਪਤਾ ਕਿ ਇਸ ਵੇਲੇ ਤੁਸੀਂ ਦੁੱਖ ਦੀ ਘੜੀ ਦੇ ਵਿੱਚ ਹੋ, ਪਰਿਵਾਰ ਦੇ ਨਾਲ ਹੋ, ਔਰ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਵੀ ਇਹ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ।
ਹਾਂਜੀ ਹਾਂਜੀ ਬਸ ਜੋਗੀ ਜੀ, ਤੁਸੀਂ ਵੀ ਅਰਦਾਸ ਕਰੋ ਮਹਾਰਾਜ ਅੱਗੇ ਵੀ, ਤੁਸੀਂ ਵੀ ਮਹਾਰਾਜ ਇਹਨਾਂ ਨੂੰ ਨਾ ਆਪਣੇ ਚਰਨਾਂ ਸਥਾਨ ਦੇ ਵਿੱਚ ਜੀ।
ਬਿਲਕੁਲ ਬਿਲਕੁਲ ਜੀ। ਜੀ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ ਜੀ।
Thank you.
ਸ਼ੁਕਰੀਆ ਪਾਲੀ ਜੀ ਸਾਡੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਜੁੜਨ ਦੇ ਲਈ ਔਰ ਆਪਣੇ ਵਿਚਾਰ ਸਾਂਝੇ ਕਰਨ ਦੇ ਲਈ। ਇਸ ਵੇਲੇ ਸਾਡੇ ਨਾਲ ਹੋਰ ਵੀ ਕਈ ਕਲਾਕਾਰ ਤੇ ਹੋਰ ਵੀ ਮਾਇਨਾਜ਼ ਹਸਤੀਆਂ ਜੁੜੀਆਂ ਨੇ ਕਿ ਜਿਹੜੀਆਂ ਆਪੋ ਆਪਣੇ ਸੁਨੇਹੇ ਦੇ ਰਹੀਆਂ ਨੇ। ਇਹਨਾਂ ਦੇ ਵਿੱਚ ਡਾਕਟਰ ਲਖਵਿੰਦਰ ਜੌਲ ਜੀ ਵੀ ਸਾਡੇ ਨਾਲ ਜੁੜੇ ਹੋਏ ਨੇ ਔਰ ਉਹ ਵੀ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨਗੇ।
ਜੀ, ਪੰਜਾਬ ਦੇ ਲੋਕ ਗਾਇਕ surindershinda ਜੀ ਆਪਣੇ ਆਪ ਦੇ ਵਿੱਚ ਕੇਵਲ ਲੋਕ ਗਾਇਕ ਨਹੀਂ, ਇੱਕ ਬਹੁਤ ਵੱਡੀ ਸ਼ਖਸੀਅਤ, ਬਹੁਤ ਵੱਡੀ ਸੰਸਥਾ ਸੀ ਜਿਨ੍ਹਾਂ ਨੇ ਗਾਇਕੀ ਨੂੰ ਬਹੁਤ ਕੁਝ ਦਿੱਤਾ ਹੈ। ਸੰਗੀਤ ਦੇ ਜ਼ਰੀਏ ਹੋਵੇ, ਆਪਣੇ ਗੀਤਾਂ ਦੇ ਜ਼ਰੀਏ ਹੋਵੇ, ਆਪਣੀ ਅਦਾਕਾਰੀ ਦੇ ਜ਼ਰੀਏ ਹੋਵੇ ਔਰ ਆਪਣੇ ਫਿਲਮਾਂ ਦਾ ਖੇਤਰ ਹੋਵੇ, ਉਹਨਾਂ ਨੇ ਬਹੁਤ ਕੁਝ ਸਾਨੂੰ ਦਿੱਤਾ ਹੈ ਔਰ ਜਿਹੜਾ ਕਿ ਹਮੇਸ਼ਾ ਯਾਦ ਰੱਖਣ ਯੋਗ ਹੈ। ਔਰ ਇਸ ਵੇਲੇ ਸਾਡੇ ਨਾਲ ਸਾਹਿਤਕ ਅਕਾਦਮੀ ਦੇ ਪ੍ਰਧਾਨ ਡਾਕਟਰ ਲਖਵਿੰਦਰ ਜੌਲ ਜੀ ਸਾਡੇ ਨਾਲ ਨੇ, ਜਿਹੜੇ ਕਿ ਉਹਨਾਂ ਦੀ ਹੁਣੇ-ਹੁਣੇ ਇੱਕ ਫਿਲਮ ਡਾਇਰੈਕਟ ਕਰ ਰਹੇ ਸੀ, ਭਾਵੇਂ ਉਹ ਫਿਲਮ ਹਾਲੇ ਆਈ ਨਹੀਂ, ਪਰ ਉਹ ਵੀ surindershinda ਜੀ ਦੇ ਨਾਲ ਜੁੜੇ ਹੋਏ ਸਨ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੇ ਅਸੀਂ ਅੱਜ ਦੇ ਇਸ ਮੰਦਭਾਗੇ ਦਿਨ ਦੇ ਉੱਪਰ, ਦੁੱਖ ਭਰੀ ਇਸ ਵੇਲੇ ਸਾਡੇ ਲਈ ਸਾਰੇ ਲਈ ਘੜੀ ਹੈ, ਇਸ ਘੜੀ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵੱਡਾ ਘਾਟਾ ਪਿਆ ਜੋਗੀ ਜੀ, ਪੰਜਾਬੀ ਸੰਗੀਤ ਨੂੰ ਵੀ, ਪੰਜਾਬੀ ਅਦਾਕਾਰੀ ਨੂੰ ਵੀ, ਕਿਉਂਕਿ surindershinda ਨੇ ਇੱਕ ਤਰ੍ਹਾਂ ਨਾਲ ਉਹ ਮਤਲਬ ਜਿਉਂਦੇ ਲੀਜੈਂਡ ਸੀਗੇ।
ਜੀ।
ਔਰ ਜਿਵੇਂ ਜਿਉਣਾ ਮੋੜ ਗਾ ਕੇ ਉਹਨਾਂ ਨੇ ਜੋ ਮਤਲਬ ਅੱਜ ਤੱਕ ਜੋ ਨਾਮਨਾ ਖੱਟਿਆ, ਇੱਕ ਬੁਲੰਦ ਆਵਾਜ਼ ਸੀ ਉਹਨਾਂ ਦੀ ਔਰ ਇੱਕ ਅੰਦਾਜ਼ ਸੀਗਾ ਉਹਨਾਂ ਕੋਲ ਗਾਇਕੀ ਦਾ ਵੀ ਔਰ ਅਦਾਕਾਰੀ ਦਾ ਵੀ।
ਜੀ।
ਇੱਕ ਤਾਂ ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਜਾਣਿਆ ਪਛਾਣਿਆ ਫੇਸ ਤਾਂ ਹੈ ਹੀ ਸੀਗੇ, ਪਰ ਬਹੁਤ ਡੂੰਘਾਈਆਂ ਤੱਕ ਸੰਗੀਤ ਨੂੰ ਪਿਆਰ ਕਰਨ ਵਾਲੇ ਵੀ ਸੀ ਔਰ ਸੰਗੀਤ ਨੂੰ ਪ੍ਰਚਾਰ ਪ੍ਰਸਾਰ ਕਰਨ ਵਾਲੇ ਵੀ ਸੀਗੇ।
ਜੀ।
ਔਰ ਮੈਂ ਲਗਭਗ ਦੂਰਦਰਸ਼ਨ ਤੇ 20 ਦੇ ਆਸ-ਪਾਸ, ਮੈਂ ਸਵੇਰੇ ਯਾਦ ਕਰ ਰਿਹਾ ਸੀ ਕਿੰਨੇ ਕੁ ਗਾਣੇ ਹੋਣਗੇ ਜਿਹੜੇ ਮੈਨੂੰ ਜਿਹਨਾਂ ਦੀ ਪ੍ਰੋਡਕਸ਼ਨ ਕਰਨ ਦਾ ਮੌਕਾ ਮਿਲਿਆ, ਉਹ 20 ਦੇ ਆਸ-ਪਾਸ ਗੀਤ ਨੇ ਜਿਹੜੇ ਮੈਂ ਦੂਰਦਰਸ਼ਨ ਉੱਤੇ ਉਹਨਾਂ ਦੇ ਕੀਤੇ ਸੀਗੇ, ਜਿਹਦੇ ਵਿੱਚ 2 ਗੀਤ ਤਾਂ ਨਵੇਂ ਸਾਲ ਉੱਪਰ ਵੀ ਸੀਗੇ। ਤੇ ਦੂਸਰਾ ਇਹ ਹੈ ਕਿ ਥੋੜ੍ਹਾ ਪਿਛਲੇ ਮਤਲਬ ਸਾਲ ਡੇਢ ਸਾਲ ਤੋਂ ਜਿਹੜਾ ਇੱਕ ਅਸੀਂ ਇੱਕ ਫਿਲਮ ਜਿਹੜਾ ਉਹ ਪ੍ਰੋਡਕਸ਼ਨ ਉਹਦੀ ਕਰ ਰਹੇ ਸੀਗੇ, ਮੇਰੇ ਦੋਸਤ ਨੇ, ਮੇਰੇ ਰਿਸ਼ਤੇਦਾਰ ਵੀ ਨੇ, ਤਰਲੋਚਨ ਬਲਗਾ, ਉਹ ਕਹਿ ਰਹੇ ਸੀ ਕਿ ਉਸ ਗੀਤ ਦੀ ਸ਼ੂਟਿੰਗ ਤਾਂ ਕੰਪਲੀਟ ਹੋ ਗਈ ਸੀ, ਲੇਕਿਨ ਅਜੇ ਉਹਦੀ ਐਡੀਟਿੰਗ ਵਗੈਰਾ ਹੁਣ ਜਿਹੜੀ ਉਹ ਚੱਲ ਰਹੀ ਸੀ ਤੇ ਅਜੇ ਕੰਪਲੀਟ ਹੋਣ ਵਾਲੀ ਆ, ਫਾਈਨਲ ਉਹਦਾ ਜਿਹੜਾ ਪ੍ਰਿੰਟ ਸਾਹਮਣੇ ਆਉਣ ਵਾਲਾ।
ਜੀ। ਜੀ। ਜੀ।
ਲੇਕਿਨ ਉਹ ਕਾਫੀ ਚਿੰਤਾ 'ਚ ਸੀਗੇ। ਪਿੱਛੇ ਡੇਢ ਕੁ ਮਹੀਨਾ ਪਹਿਲਾਂ ਹੋਸਪਿਟਲ ਜਾਣ ਤੋਂ ਪਹਿਲਾਂ ਜਦੋਂ ਇੱਕ ਦਿਨ ਮੇਰੀ ਫੋਨ 'ਤੇ ਗੱਲ ਹੋਈ ਤੇ ਮੈਨੂੰ ਸਗੋਂ ਪੁੱਛ ਰਹੇ ਸੀਗੇ, ਯਾਰ ਕਿੰਨੀ ਕੁ ਦੇਰ ਲੱਗੂਗੀ ਉਹ ਫਿਲਮ ਨੂੰ ਆਪਣੀ ਜਿਹੜੀ ਉਹ ਰਿਲੀਜ਼ ਹੋਣ ਨੂੰ। ਮੈਂ ਉਹਨਾਂ ਨੂੰ ਦੱਸਿਆ ਬਸ ਮਹੀਨਾ ਡੇਢ ਮਹੀਨਾ ਹੀ ਜਿਹੜਾ ਲੱਗੇਗਾ ਤੇ ਉਸ ਤੋਂ ਬਾਅਦ ਆਪਾਂ ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਡਿਸਟਰੀਬਿਊਟਰ ਨਾਲ ਕਰਕੇ ਤੇ ਅਸੀਂ ਉਹਨੂੰ ਰਿਲੀਜ਼ ਕਰਾਂਗੇ।
ਜੀ।
ਲੇਕਿਨ ਉਹ ਮਹੀਨਾ ਡੇਢ ਮਹੀਨਾ ਜਿਹੜਾ ਉਹ ਆਇਆ ਨਹੀਂ ਅਸਲ ਦੇ ਵਿੱਚ, ਤੇ ਉਹ ਉਸ ਫਿਲਮ ਨੂੰ ਜਿਹੜੀ ਉਹਨਾਂ ਦੀ ਇੱਕ ਤਰ੍ਹਾਂ ਨਾਲ ਆਖਰੀ ਫਿਲਮ ਹੈ ਔਰ ਉਸ ਤੋਂ ਬਾਅਦ ਹੋਰ ਕਿਸੇ ਫਿਲਮ 'ਚ ਉਹਨਾਂ ਨੇ ਰੋਲ ਨਹੀਂ ਕੀਤਾ ਸੀ ਹੁਣ।
ਹੂੰ। ਜੀ।
ਔਰ ਇਸ ਉਮਰ ਦੇ ਵਿੱਚ ਆ ਕੇ ਵੀ ਮਤਲਬ ਇੱਕ ਚਾਅ ਦੇ ਨਾਲ ਇੱਕ ਅਦਾਕਾਰੀ ਨੂੰ ਪ੍ਰਣਾਏ ਹੋਏ ਬੰਦੇ ਸੀਗੇ ਉਹ। ਔਰ ਹਮੇਸ਼ਾ ਹੀ ਤੁਸੀਂ ਜਦੋਂ ਉਹਨਾਂ ਨੂੰ ਮਿਲਦੇ ਸੀ ਕੁਛ ਨਾ ਕੁਛ ਗੁਣਗੁਣਾ ਕੇ, ਮਜ਼ਾਕੀਆ ਢੰਗ ਦੇ ਨਾਲ ਤੁਹਾਡੇ ਤੋਂ ਢੁਕਾ ਕੇ ਬੜੀਆਂ ਗੱਲਾਂ ਮਤਲਬ ਇਸ ਤਰ੍ਹਾਂ ਦੀਆਂ ਸੀ।
ਜੀ। ਜੀ।
ਉਹ ਤਾਂ ਬਹੁਤ ਛੋਟੀਆਂ ਗੱਲਾਂ ਨੂੰ ਜਿਹੜਾ ਉਹ ਮਤਲਬ ਵੱਡੇ ਅਰਥ ਭਰ ਦਿੰਦੇ ਸੀ ਉਹਦੇ ਵਿੱਚ ਆਪਣੇ ਮਜ਼ਾਕੀਆ ਅੰਦਾਜ਼ ਨਾਲ ਹੀ। ਇਹ ਉਹਨਾਂ ਦੀ ਖਾਸੀਅਤ ਸੀਗੀ।
ਜੀ।
ਤੇ ਜਦੋਂ ਵੱਡੇ ਆਰਟਿਸਟਾਂ ਦੇ ਨਾਲ ਜਿੱਦਾਂ ਹੰਸਰਾਜ ਹੰਸ ਹੋਰਾਂ ਨਾਲ, ਸਰਦੂਲ ਸਿਕੰਦਰ ਹੋਰਾਂ ਦੇ ਨਾਲ ਜਦੋਂ ਇਕੱਠੇ ਬੈਠਦੇ ਸੀ ਤਾਂ ਬੜੇ ਹੀ ਮਜ਼ਾਕੀਆ ਅੰਦਾਜ਼ ਦੇ ਵਿੱਚ ਜਿਹੜਾ ਉਹ ਇਹ ਗੱਲਾਂ ਕਰਦੇ ਸੀ। ਉਹਨਾਂ ਦੇ ਆਪਣੇ ਤਕੀਆ ਕਲਾਮ ਜਿੱਦਾਂ ਹੁੰਦਾ ਕਿ ਆਪਣੇ ਤੋਂ ਵੱਡੇ ਨੂੰ ਵੀ ਤੇ ਦੂਜੇ ਨੂੰ ਵੀ ਮਤਲਬ ਇਹ ਕਹਿ ਦੇਣਾ ਕਿ ਹਾਂ ਬਈ ਛੋਟੇ ਕੀ ਹਾਲ ਹੈ, ਤੇ ਇਸ ਤਰ੍ਹਾਂ ਦਾ ਜਿਹੜਾ ਸੀਗਾ ਨਾ ਉਹ ਇੱਕ ਤਕੀਆ ਕਲਾਮ ਜਿਹਾ ਉਹਨਾਂ ਦਾ ਰੱਖਿਆ ਹੋਇਆ ਸੀਗਾ।
ਜੀ।
ਦੂਸਰਾ ਜਿਵੇਂ ਵੱਡੇ ਤੋਂ ਵੱਡੇ ਸਿੰਗਰ ਨੂੰ ਮਜ਼ਾਕ ਦੇ ਵਿੱਚ ਕਹਿ ਦੇਣਾ, ਅੱਛਾ ਤੁਸੀਂ ਵੀ ਗਾਉਂਦੇ ਹੋ, ਮਤਲਬ ਐਂ ਜਿਹੇ ਅੰਦਾਜ਼ ਦੇ ਵਿੱਚ।
ਜੀ।
ਤੇ ਜਿਹੜਾ ਉਹ ਮੈਂ ਇਹ ਗੱਲਾਂ ਕਹਿੰਦੇ ਆ ਮਤਲਬ ਉਹਨਾਂ ਨੂੰ, ਤੇ ਇਸ ਤਰ੍ਹਾਂ ਜਿਹੜੀ ਉਹ ਮਜ਼ਾਕ ਕਰਦੇ ਆ ਅਸੀਂ ਆਪਣੇ ਅੱਖੀਂ ਦੇਖਿਆ ਸੀ ਔਰ ਬੜਾ ਹਾਸਾ ਪਾ ਦਿੰਦੇ ਸੀਗੇ ਨਿੱਕੀ ਜਿਹੀ ਗੱਲ ਕਰਕੇ।
ਬਿਲਕੁਲ। ਜੀ। ਜੀ।
ਤੇ ਜਿਵੇਂ ਮੈਂ ਤੁਹਾਨੂੰ ਦੱਸਦਾ ਕਿ ਸਰਦੂਲ ਸਿਕੰਦਰ ਪਹਿਲਾਂ ਆਇਆ ਬੈਠਾ ਸੀ ਦੂਰਦਰਸ਼ਨ ਕੋਲ ਤੇ ਛਿੰਦਾ ਜੀ ਵੀ ਆ ਗਏ ਤੇ ਮਜ਼ਾਕੀਆ ਲਹਿਜੇ ਵਿੱਚ, ਅੱਛਾ ਇਹ ਕਾਕਾ ਕੌਣ ਹੈ, ਇਹ ਵੀ ਗਾਉਂਦਾ, ਮਤਲਬ ਇਸ ਤਰ੍ਹਾਂ ਦਾ, ਇਸ ਤਰ੍ਹਾਂ ਦਾ ਉਹਨਾਂ ਦਾ ਸੁਭਾਅ ਸੀਗਾ ਕਿ ਜਿਹੜੀ ਜਾਣ ਬੁੱਝ ਕੇ ਜਿਹੜਾ ਉਹ ਇਸ ਤਰ੍ਹਾਂ ਕਰਨਾ ਔਰ ਆਪਣੇ ਆਪ ਨੂੰ ਜਿਹੜਾ ਉਹ ਇੱਕ ਮਜ਼ਾਕ ਦੇ ਵਿੱਚ ਪਾ ਕੇ ਤੇ ਹਾਲਾਤ ਨੂੰ ਜਿਹੜਾ ਉਹ ਹਾਸੇ ਲਈ ਜਿਹੜਾ ਉਹ ਬਣਾ ਛੱਡਣਾ, ਇਹ ਉਹਨਾਂ ਦਾ ਅੰਦਾਜ਼ ਸੀਗਾ।
ਹੂੰ। ਅੱਛਾ, ਹਾਂ। ਜੀ। ਹੂੰ।
ਔਰ ਇਸ ਤਰ੍ਹਾਂ ਦੇ ਜਿੰਦਾ ਦਿਲ ਇਨਸਾਨ ਜਿਹੜੇ ਨੇ ਉਹ ਬਹੁਤ ਘੱਟ ਪੈਦਾ ਹੁੰਦੇ ਆ।
ਜੀ।
ਔਰ ਖਾਸ ਤੌਰ ਤੇ ਜਦੋਂ ਬੰਦਾ ਮਤਲਬ ਆਰਟਿਸਟ ਹੋਵੇ, ਵੱਡਾ ਆਰਟਿਸਟ ਹੋਵੇ, ਤੇ ਉਹ ਨਿੱਕੀਆਂ ਗੱਲਾਂ ਨੂੰ ਵੱਡੀਆਂ ਬਣਾ ਕੇ ਉਹਨਾਂ ਦੇ ਅਰਥ ਕ੍ਰੀਏਟ ਕਰੇ, ਇਹ ਛਿੰਦੇ ਦੇ ਵਿੱਚ ਕਮਾਲ ਸੀ।
ਬਿਲਕੁਲ। ਹੂੰ। ਜੀ, ਔਰ ਤੁਹਾਨੂੰ ਲੱਗਦਾ ਕਿ ਇਹ ਅਫਸੋਸ ਰਹੇਗਾ ਸਾਰੀ ਉਮਰ ਕਿ ਉਹਨਾਂ ਦੇ ਜਿਉਂਦੇ ਜੀ ਇਹ ਉਹਨਾਂ ਦੀ ਆਖਰੀ ਫਿਲਮ ਜਿਹੜੀ ਹੈ ਉਹ ਰਿਲੀਜ਼ ਨਹੀਂ ਹੋ ਸਕੀ?
ਹਾਂ, ਇਹ ਜ਼ਰੂਰ ਰਹੇਗਾ, ਕਿਉਂਕਿ ਦੂਸਰਾ ਇਹ ਹੈ ਕਿ ਇੱਕ ਸਾਨੂੰ ਸਾਰਿਆਂ ਨੂੰ ਵੀ ਰਹੇਗਾ ਕਿ ਜਦੋਂ ਹੁਣ ਉਹ ਰਿਲੀਜ਼ ਹੋਏਗੀ ਜਿਸ ਵੇਲੇ, ਤੇ ਉਸ ਵੇਲੇ ਉਹ ਟ੍ਰਿਬਿਊਟ ਅਸੀਂ ਉਹ ਫਿਲਮ ਹੁਣ ਉਹਨਾਂ ਨੂੰ ਸਮਰਪਿਤ ਕਰਾਂਗੇ, ਉਹਦੇ ਵਿੱਚ ਕੈਪਸ਼ਨ ਲਗਾਵਾਂਗੇ ਬਕਾਇਦਾ, ਤਾਂ ਕਿ ਅਸੀਂ ਉਹਨਾਂ ਦੀ ਯਾਦ ਨੂੰ ਇਸ ਤਰ੍ਹਾਂ ਵੀ ਤਾਜ਼ਾ ਰੱਖ ਸਕੀਏ।
ਜੀ। ਜੀ। ਜੀ, ਬਹੁਤ ਬਹੁਤ ਸ਼ੁਕਰੀਆ ਜੌਹਲ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
ਮਿਹਰਬਾਨੀ।
ਸ਼ੁਕਰੀਆ ਜੀ, ਮਿਹਰਬਾਨੀ।
ਤੇ ਸਾਡੇ ਸੰਗੀਤ ਜਗਤ ਨੂੰ ਬਹੁਤ ਵੱਡਾ ਝਟਕਾ ਲੱਗਿਆ। ਉਸਤਾਦ ਲੋਕ ਸ਼੍ਰੋਮਣੀ ਗਾਇਕ ਜਨਾਬ surindershinda ਜੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਜਿਹੜੀਆਂ ਚੰਗੀਆਂ ਰੂਹਾਂ ਹੁੰਦੀਆਂ ਉਹਨਾਂ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ, ਰਹਿੰਦੀ ਦੁਨੀਆ ਤੱਕ ਲੋਕ ਉਹਨਾਂ ਨੂੰ ਪਿਆਰ ਕਰਦੇ ਰਹਿਣਗੇ, ਉਹਨਾਂ ਨੂੰ ਯਾਦ ਕਰਦੇ ਰਹਿਣਗੇ। ਮੇਰੇ ਵਰਗੇ ਨਾਚੀਜ਼ ਲੋਕ ਆ ਜਿਹੜੇ ਹਮੇਸ਼ਾ ਉਹਨਾਂ ਦੇ ਖਿਦਮਤਗਾਰ ਰਹਿਣਗੇ, ਕਿਉਂਕਿ ਜੋ ਉਹਨਾਂ ਨੇ ਗਾਤਾ, ਜੋ ਉਹਨਾਂ ਨੇ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਤੀ, ਉਹ ਚੀਜ਼ਾਂ ਅਸੀਂ ਸਿਰਫ ਸੋਚ ਸਕਦੇ ਹਾਂ, ਉਹਨਾਂ ਦੀ ਬਰਾਬਰੀ ਨਹੀਂ ਕਰ ਸਕਦੇ। ਸੋ ਮਨ ਬੜਾ ਭਾਵੁਕ ਹੈ, ਕਿਉਂਕਿ ਇਹ ਜਿਹੜੀ ਮੌਤ ਆ ਇਹ ਹਰ ਬੰਦੇ ਨੂੰ ਆਉਣੀ ਆ, ਤੇ ਜੇ ਆਪਾਂ ਦੁੱਖ ਦੇ ਟਾਈਮ ਉਸ ਦੁੱਖ ਦਾ ਪ੍ਰਗਟਾਵਾ ਨਹੀਂ ਕਰ ਸਕਦੇ ਤਾਂ ਕੋਈ ਫਾਇਦਾ ਨਹੀਂ। ਸੋ ਮੇਰੀ ਮੁਲਾਕਾਤ ਹੋਈ ਸੀ 9 ਅਕਤੂਬਰ 2022, ਪਿੰਡ ਬੱਲ ਗੁਰਦੁਆਰਾ ਸਾਹਿਬ ਦੇ ਵਿੱਚ ਸਾਡਾ ਪ੍ਰੋਗਰਾਮ ਸੀਗਾ। ਅਸੀਂ ਮਿਲੇ, ਗੱਲਾਂ ਬਾਤਾਂ ਹੋਈਆਂ ਤੇ ਮੈਨੂੰ ਕਹਿਣ ਲੱਗੇ, ਕਹਿੰਦੇ ਵੀ ਨਾਨਾ ਜੀ ਵਾਂਗੂ ਰਹਿਣਾ, ਬਸ ਉਹ ਚੀਜ਼ ਰੱਖਣੀ ਆ, ਬੇਖੌਫ ਬੇਧੜਕ। ਮੈਂ ਕਿਹਾ ਜੀ ਤੁਹਾਡਾ ਆਸ਼ੀਰਵਾਦ ਚਾਹੀਦਾ। ਮੈਂ ਕਿਹਾ ਬਾਪਾ ਜੀ ਤੁਸੀਂ ਵੀ ਉਹਨਾਂ ਦੇ ਬਰਾਬਰ ਹੀ ਆ, ਤੁਹਾਡਾ ਆਪਸ ਵਿੱਚ ਮੈਂ ਕਿਹਾ ਇੰਨਾ ਪਿਆਰ ਸੀਗਾ। ਸੋ ਇਹੋ ਜਿਹੀਆਂ ਰੂਹਾਂ ਬਈ ਸਦੀਆਂ ਬਾਅਦ ਆਉਂਦੀਆਂ, ਤੇ ਮਾਲਕ ਉਹਨਾਂ ਦੀ ਰੂਹ ਨੂੰ ਸ਼ਾਂਤੀ ਦੇਵੇ, ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਦੁਬਾਰਾ ਫੇਰ ਮੈਂ ਉਸ ਪ੍ਰਮਾਤਮਾ ਅੱਗੇ, ਸੱਚੇ ਪਾਤਸ਼ਾਹ ਅੱਗੇ ਇਹ ਬੇਨਤੀ ਕਰਦਾ, ਜਨਾਬ surindershinda ਜੀ ਦੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਥਾਂ ਬਖਸ਼ਣ। ਮਿਹਰਬਾਨੀ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.